ਅੱਜ crime chart ਦੀ ਸਟੋਰੀ ਦੇ ਵਿੱਚ ਕੋਈ ਇੰਡੀਵਿਜੂਅਲ ਕਤਲ ਜਾਂ ਫਿਰ ਕੋਈ ਰੇਪ ਜਾਂ ਫਿਰ ਕੋਈ ਕਹਿ ਕੇ ਮਾਰਿਆ ਹੋਇਆ ਬੰਦੇ ਦੀ ਕਹਾਣੀ ਨਹੀਂ ਹੈ। ਅੱਜ ਹੈ ਉਸ ਕਤਲ ਦੀ ਜਿਸ ਨੂੰ ਕਿਹਾ ਜਾ ਰਿਹਾ ਹੈ ਪੰਜਾਬ ਦੇ ਵਿੱਚ ਕਿ ਇਹ ਸਿਸਟਮ ਵੱਲੋਂ ਕੀਤਾ ਗਿਆ ਕਤਲ ਹੈ। ਜੀ ਹਾਂ, ਤੁਸੀਂ ਸਹੀ ਸੁਣ ਰਹੇ ਹੋ, ਸਿਸਟਮ ਵੱਲੋਂ ਕੀਤਾ ਗਿਆ ਕਤਲ, ਯਾਨੀ ਕਿ ਲਾਪਰਵਾਹੀ ਦੇ ਨਾਲ ਹੋਏ ਕਤਲ ਬਾਰੇ। ਬੀਤੇ ਕੁਝ ਦਿਨ ਪਹਿਲਾਂ ਹੀ Jalandhar ਦੇ ਸਿਵਲ ਹਸਪਤਾਲ ਦੇ ਵਿੱਚ ਗੱਲ ਸਾਹਮਣੇ ਆਈ ਕਿ ਉੱਥੇ ਆਕਸੀਜਨ ਖਤਮ ਹੋ ਗਈ ਹੈ ਤੇ ਜਿਸ ਦੇ ਨਾਲ ICU ਦੇ ਵਿੱਚ ਭਰਤੀ ਕ੍ਰਿਟੀਕਲ ਮਰੀਜ਼ਾਂ ਦੀ 3 ਲੋਕਾਂ ਦੀ ਮੌਤ ਹੋ ਗਈ, ਜਿਸ ਦੇ ਵਿੱਚ ਇੱਕ ਕੁੜੀ ਵੀ ਸੀ, ਲੜਕੀ ਸੀ, ਜਿਹਨੂੰ ਸੱਪ ਨੇ ਵੱਢਿਆ ਸੀ, ਪਰ ਉਹ ਸੱਪ ਦੇ ਵੱਢੇ ਹੋਏ ਤੋਂ ਬਚ ਗਈ, ਪਰ ਸਿਸਟਮ ਦੇ ਵੱਢੇ ਹੋਏ ਤੋਂ ਉਹਦੇ ਕੋ ਵਿਚਾਰੀ ਕੋ ਬਚ ਨਹੀਂ ਹੋਇਆ ਤੇ ਉਹਦੀ ਆਕਸੀਜਨ ਨਾ ਮਿਲਣ ਦੇ ਕਾਰਨ ਮੌਤ ਹੋ ਗਈ। ਇਸੇ ਤਰ੍ਹਾਂ ਹੀ ਦੋ ਹੋਰ ਮਰੀਜ਼ਾਂ ਦੀ Jalandhar ਹਸਪਤਾਲ ਦੇ ਵਿੱਚ ਮੌਤ ਹੋ ਗਈ। ਜਦੋਂ ਇਹ ਮਾਮਲਾ ਸਾਹਮਣੇ ਆਇਆ, ਪੂਰੇ ਸਰਕਾਰ ਦੇ ਵਿੱਚ ਹੜਕੰਪ ਮਚ ਗਿਆ ਕਿ ਇਹ ਕੀ ਭਾਣਾ ਵਰਤ ਗਿਆ, ਕਿਉਂਕਿ ਸਰਕਾਰੀ ਹਸਪਤਾਲ ਜਿਸ ਨੂੰ ਲੈ ਕੇ ਲਗਾਤਾਰ ਆਮ ਆਦਮੀ ਪਾਰਟੀ ਨੇ ਪੂਰੇ ਦੇਸ਼ ਭਰ ਦੇ ਵਿੱਚ ਪ੍ਰਚਾਰ ਕੀਤਾ, ਕਰੋੜਾਂ ਰੁਪਇਆ ਪ੍ਰਚਾਰਾਂ ਤੇ ਲਾਇਆ, ਕਰੋੜਾਂ ਰੁਪਇਆ ਇੱਕ ਇੱਕ ਚੀਜ਼ ਦੱਸਣ ਨੂੰ ਲਾਇਆ। ਅਰਵਿੰਦ ਕੇਜਰੀਵਾਲ ਖੁਦ ICU ਦਾ ਉਦਘਾਟਨ ਕਰਨ ਦੇ ਲਈ ਪੰਜਾਬ ਪਹੁੰਚਦੇ ਰਹੇ ਕਿ 5 ਬੈੱਡ ਦਾ ICU ਬਣਾਇਆ ਤੇ ਅਰਵਿੰਦ ਕੇਜਰੀਵਾਲ ਸਪੈਸ਼ਲ ਆ ਕੇ ਉਸ ਦਾ ਉਦਘਾਟਨ ਕਰਨਗੇ ਤੇ ਉਹ ਚੀਜ਼ ਦਾ ਪ੍ਰਚਾਰ ਹੋਇਆ, ਤਾਮਝਾਮ ਸਾਰਾ ਹੋਇਆ ਤੇ ਇਹ ਤਰ੍ਹਾਂ ਦੀਆਂ ਗੱਲਾਂ ਦੱਸੀਆਂ ਗਈਆਂ ਕਿ ਸਭ ਤੋਂ ਵਰਲਡ ਲੈਵਲ ਦਾ ਜਿਹੜਾ ਹੈਲਥ ਕੇਅਰ ਸਿਸਟਮ ਹੈ ਉਹ ਹੈ ਦਿੱਲੀ ਮਾਡਲ। ਦਿੱਲੀ ਮਾਡਲ ਨੂੰ ਪੰਜਾਬ ਦੇ ਵਿੱਚ ਲਾਗੂ ਕੀਤਾ ਗਿਆ ਤੇ ਹੁਣ ਉਸ ਦੀਆਂ ਲਗਾਤਾਰ ਪੋਲ ਖੁੱਲਦੀਆਂ ਹੋਈਆਂ ਸਾਹਮਣੇ ਆ ਰਹੀਆਂ ਨੇ। ਪਹਿਲਾਂ ਕਈ ਵੀਡੀਓਜ਼ ਤੁਸੀਂ ਵੇਖੀਆਂ ਹੋਣਗੀਆਂ ਰਜਿੰਦਰਾ ਹਸਪਤਾਲ ਦੀਆਂ, ਆਪਰੇਸ਼ਨ ਕਰਦੇ ਹੋਏ ਲਾਈਟ ਚਲੇ ਗਈ, ਜਿਸ ਦੇ ਵਿੱਚ ਆਪਰੇਸ਼ਨ ਫੋਨ ਦੀ ਟਾਰਚ ਜਗਾ ਕੇ ਕੀਤਾ ਜਾ ਰਿਹਾ ਸੀਗਾ। ਤੇ ਹੁਣ ਇਹ ਚੀਜ਼ ਸਾਹਮਣੇ ਆਈ Jalandhar ਦੇ ਹਸਪਤਾਲ ਦੇ ਵਿੱਚ, ਸਿਵਲ ਹਸਪਤਾਲ ਦੇ ਵਿੱਚ, ਜਿੱਥੇ ਟਰਾਮਾ ਸੈਂਟਰ ਦੇ ਵਿੱਚ ਜਿਹੜੀ ਆਕਸੀਜਨ ਸੀ ਉਹ ਬੰਦ ਹੋ ਗਈ, ਜਿਸ ਕਾਰਨ 3 ਮਰੀਜ਼ਾਂ ਦੀ ਮੌਤ ਹੋ ਗਈ। ਤੇ ਹੁਣ ਚੰਡੀਗੜ੍ਹ ਦੀ ਇੱਕ ਸਪੈਸ਼ਲ ਟੀਮ ਉੱਥੇ ਪਹੁੰਚੀ ਜਿਸ ਨੇ ਇਸ ਦੀ ਸਾਰੀ ਜਾਂਚ ਕੀਤੀ ਹੈ ਤੇ ਉਸ ਦੀ ਰਿਪੋਰਟ ਦੇ ਵਿੱਚ ਕੀ ਕੀ ਖੁਲਾਸੇ ਹੋਏ ਤੁਹਾਨੂੰ ਉਹ ਦੱਸਦੇ ਹਾਂ, ਜਿਸ ਦੇ ਨਾਲ ਵਿਰੋਧੀ ਇਹ ਕਹਿ ਰਹੇ ਨੇ ਕਿ ਇਹ ਸਿਸਟਮ ਦਾ ਕੀਤਾ ਹੋਇਆ ਮਰਡਰ ਹੈ, ਆਮ ਆਦਮੀ ਪਾਰਟੀ ਦੀ ਵੱਡੀ ਅਣਗਹਿਲੀ ਹੈ। ਤੇ ਉਸ ਦੇ ਵਿੱਚ ਸਭ ਤੋਂ ਪਹਿਲਾਂ ਜੇ ਮੈਂ ਗੱਲ ਕਰ ਲਵਾਂ ਆਕਸੀਜਨ ਪਲਾਂਟ ਦੀ, ਤਾਂ ਆਕਸੀਜਨ ਪਲਾਂਟ ਚਲਾਉਣ ਦੇ ਲਈ ਇੱਕ ਹੀ ਸੁਪਰਵਾਈਜ਼ਰ ਜਿਹੜਾ ਸੀ ਉਹ ਮੌਜੂਦ ਸੀਗਾ ਪਿਛਲੇ ਕਈ ਸਾਲਾਂ ਤੋਂ। ਇੱਕ ਦੋ ਸੁਪਰਵਾਈਜ਼ਰ ਜਿਹੜੇ ਨੇ ਉਹ ਮੌਜੂਦ ਸੀਗੇ ਆਕਸੀਜਨ ਪਲਾਂਟ ਚਲਾਉਣ ਦੇ ਲਈ, ਜਦ ਕਿ ਐਜ਼ ਪਰ ਰੂਲ ਚਾਹੀਦੇ ਹੁੰਦੇ ਆ 3 ਸੁਪਰਵਾਈਜ਼ਰ ਜਿਹੜੇ 8-8 ਘੰਟੇ ਦੀ ਸ਼ਿਫਟਾਂ ਦੇ ਵਿੱਚ 24 ਘੰਟੇ ਕੰਮ ਕਰਦੇ ਆ। ਤੇ ਇੱਥੇ ਅਣਗਹਿਲੀ ਇਹ ਆਈ ਕਿ ਸਾਹਮਣੇ ਜਿਹੜਾ ਸੁਪਰਵਾਈਜ਼ਰ ਸੀ ਉਹ ਆਕਸੀਜਨ ਦੀ ਸੁਪਰਵਾਈਜ਼ਰੀ ਤੋਂ ਇੱਕ ਦਿਨ ਦੀ ਛੁੱਟੀ ਲੈ ਕੇ ਗਿਆ ਸੀਗਾ। ਜਿੰਨੇ ਦਿਨ ਦੀ ਵੀ ਛੁੱਟੀ ਸੀ ਉਹ ਉਸ ਦਿਨ ਛੁੱਟੀ ਤੇ ਸੀਗਾ, ਉਸ ਆਪਣੀ ਜਗ੍ਹਾ ਉਸ ਬੰਦੇ ਨੂੰ ਬਿਠਾ ਕੇ ਗਿਆ ਸੀਗਾ ਜਿਹੜਾ ਕਿ ਕਲਾਸ 4 EMPLOYEE ਸੀ, ਜਿਹੜਾ ਕਿ ਹਸਪਤਾਲ ਦੇ ਵਿੱਚ ਐਜ਼ ਅ ਧੋਬੀ ਰੱਖਿਆ ਹੋਇਆ ਸੀ। ਜਿਹੜਾ ਧੋਬੀ ਜਿਹੜਾ ਕੱਪੜੇ ਧੋਂਦਾ ਹੈ ਜਾਂ ਤੁਹਾਡੇ ਕੱਪੜੇ ਪ੍ਰੈਸ ਕਰਦਾ ਹੈ, ਉਸ ਨੂੰ ਆਕਸੀਜਨ ਪਲਾਂਟ ਚਲਾਉਣ ਦੀ ਜ਼ਿੰਮੇਵਾਰੀ ਦੇ ਕੇ ਗਿਆ ਸੀਗਾ। ਸਭ ਤੋਂ ਵੱਡੀ ਅਣਗਹਿਲੀ ਇਹ ਨਿਕਲ ਕੇ ਸਾਹਮਣੇ ਆਈ ਹੈ, ਜਿਸ ਕਾਰਨ ਇਹ ਸਾਰੀਆਂ ਚੀਜ਼ਾਂ ਵਾਪਰੀਆਂ ਨੇ। ਉਸ ਤੋਂ ਬਾਅਦ ਆਕਸੀਜਨ ਪਲਾਂਟ ਦੇ ਨਾਲ ਜਿਹੜੀ ਆਕਸੀਜਨ ਦਾ ਪ੍ਰੈਸ਼ਰ ਹੁੰਦਾ ਹੈ, ਜੇਕਰ ਉਹ ਘਟਦਾ ਵੱਧਦਾ ਹੈ ਤਾਂ ICU ਦੇ ਵਿੱਚ ਅਲਾਰਮ ਵੱਜਦਾ ਹੈ, ਤਾਂ ਕਿ ਡਾਕਟਰਾਂ ਨੂੰ ਪਤਾ ਲੱਗ ਸਕੇ ਕਿ ICU ਦੇ ਵਿੱਚ ਜਿਹੜਾ ਅਲਾਰਮ ਵੱਜਿਆ ਹੈ ਉਸ ਦੇ ਨਾਲ ਇਹ ਪਤਾ ਲੱਗ ਸਕੇ ਕਿ ICU ਦੇ ਵਿੱਚ ਜਿਹੜੀ ਆਕਸੀਜਨ ਆ ਰਹੀ ਹੈ ਉਹ ਘਟ ਗਈ ਹੈ ਤੇ ਤੁਹਾਨੂੰ ਇਮੀਡੀਏਟਲੀ ਕੋਈ ਹੋਰ ਅਲਟਰਨੇਟਿਵ ਆਪਣਾ ਸੋਲੂਸ਼ਨ ਲੱਭਣਾ ਪਏਗਾ। ਚਾਹੇ ਉਹਨੂੰ ਜਿਹੜੀ ਇੱਕ ਕ੍ਰਿਤਮ ਆਂਦੀ ਹੈਗੀ ਆ ਫਿਜ਼ੀਕਲੀ, ਜਿਹੜਾ ਕੋਈ ਮਰੀਜ਼ ਹੁੰਦਾ ਉਹਨੂੰ ਦੇਣੀ ਹੁੰਦੀ ਹੈ ਆਕਸੀਜਨ, CPR ਕਹਿ ਲਓ ਜਾਂ ਫਿਰ ਇੱਕ ਇਸ ਤਰ੍ਹਾਂ ਦਾ ਪ੍ਰੋਡਕਟ ਆਂਦਾ, ਉਹ ਤੁਹਾਨੂੰ ਲਗਾ ਕੇ ਕੁਝ ਮਿੰਟਾਂ ਦੇ ਵਿੱਚ ਹੀ ਤੁਹਾਨੂੰ ਇਸ ਚੀਜ਼ ਨੂੰ ਸਹੀ ਕਰਨਾ ਹੁੰਦਾ ਹੈ। ਪਰ ਅਲਾਰਮ ਵੀ ICU ਦਾ ਖਰਾਬ ਨਿਕਲਿਆ, ਜਿਸ ਕਾਰਨ ਅਲਾਰਮ ਵੱਜਿਆ ਹੀ ਨਹੀਂ ਤੇ ਡਾਕਟਰਾਂ ਨੂੰ ਪਤਾ ਹੀ ਨਹੀਂ ਚੱਲਿਆ ਕਿ ਜਿਹੜੀ ਆਕਸੀਜਨ ਹੈ ਉਹ ਪਿੱਛੋਂ ਦੀ ਬੰਦ ਹੋ ਗਈ ਹੈ। ਉਸ ਤੋਂ ਬਾਅਦ ਤੇ ਜਿਹੜੀਆਂ ਦੋ ਆਕਸੀਜਨ ਦੀਆਂ ਲਾਈਨਸ ਹੁੰਦੀਆਂ ਨੇ ਕਿ ਜਿਹਦੇ ਵਿੱਚ ਕਿ ਇੱਕ ਦਾ ਪ੍ਰੈਸ਼ਰ ਘਟ ਗਿਆ ਤੇ ਆਟੋਮੈਟਿਕ ਹੀ ਦੂਸਰੇ ਸਿਲੰਡਰ ਤੋਂ ਆਪਣੇ ਆਪ ਆਕਸੀਜਨ ਚਲੀ ਜਾਵੇਗੀ, ਤਾਂ ਉੱਥੇ ਲਾਈਨ ਦੇ ਵਿੱਚ ਬੈਕਅਪ ਸਿਲੰਡਰ ਹੀ ਨਹੀਂ ਸੀਗਾ, ਜਿਸ ਕਾਰਨ ਜੇ ਜਿਸ ਸਿਲੰਡਰ ਆਕਸੀਜਨ ਸਿਲੰਡਰ ਦਾ ਪ੍ਰੈਸ਼ਰ ਘਟਿਆ ਤਾਂ ਦੂਸਰਾ ਸਿਲੰਡਰ ਉਸ ਦੇ ਦੂਸਰੇ ਸਿਲੰਡਰ ਵੱਲੋਂ ਆਕਸੀਜਨ ਪਹੁੰਚਾਈ ਹੀ ਨਹੀਂ ਜਾ ਸਕੀ। ਤਾਂ ਇਹ ਜਿਹੜੀਆਂ ਅਣਗਹਿਲੀਆਂ ਜਿਹੜੀਆਂ ਚਾਰ ਜਾਂਚ ਰਿਪੋਰਟ ਦੇ ਵਿੱਚ ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ ਸਭ ਤੋਂ ਵੱਡੀ ਅਣਗਹਿਲੀ ਜਿਹੜਾ ਬੰਦਾ ਛੁੱਟੀ ਤੇ ਸੀਗਾ ਉਸ ਦੇ ਲਈ ਦੂਸਰਾ ਅਲਟਰਨੇਟਿਵ ਬੰਦਾ ਹੀ ਨਹੀਂ ਮੌਜੂਦ ਸੀਗਾ ਤੇ ਆਕਸੀਜਨ ਪਲਾਂਟ ਚਲਾਉਣ ਦੇ ਲਈ ਧੋਬੀ ਨੂੰ ਬਿਠਾ ਦਿੱਤਾ। ਤੇ ਉਸ ਤੋਂ ਬਾਅਦ ਜਿਹੜਾ ਅਲਾਰਮ ਸੀਗਾ ਘੱਟ ਹੋਣ ਦਾ, ਜਿਹੜਾ ICU ਦੇ ਵਿੱਚ ਵੱਜਣਾ ਸੀ, ਜਿਹਦੇ ਨਾਲ ਡਾਕਟਰਾਂ ਨੂੰ ਪਤਾ ਲੱਗਣਾ ਸੀ ਕਿ ਸਾਡਾ ਇੱਥੇ ਆਕਸੀਜਨ ਘੱਟ ਹੋ ਗਈ ਹੈ, ਉਹ ਵੀ ਨਹੀਂ ਸੀਗੇ, ਅਲਾਰਮ ਵੀ ਖਰਾਬ। ਤਾਂ ਹੁਣ ਇੱਥੇ ਇਹ ਚੀਜ਼ ਨਿਕਲ ਕੇ ਸਾਹਮਣੇ ਆਈ ਹੈ। ਰੂਲ ਦੇ ਅਕੋਰਡਿੰਗ ਤੁਹਾਨੂੰ ਮੈਂ ਦੱਸ ਰਿਹਾ ਸੀਗਾ ਕਿ ਆਕਸੀਜਨ ਪਲਾਂਟ ਦੇ ਲਈ 3 ਆਪਰੇਟਰ ਜ਼ਰੂਰੀ ਹੁੰਦੇ ਨੇ ਤੇ ਨਾ ਹੀ ਇਹਨਾਂ ਕੋਲ ਕੋਈ ਇੰਜੀਨੀਅਰ ਸੀਗਾ। 3 ਆਪਰੇਟਰ 8-8 ਘੰਟੇ ਦੀ ਸ਼ਿਫਟਾਂ ਦੇ ਵਿੱਚ ਕੰਮ ਕਰਦੇ ਆ ਤਾਂ ਕਿ 24 ਘੰਟੇ ਆਕਸੀਜਨ ਦੀ ਜਿਹੜੀ ਸਪਲਾਈ ਹੈ ਉਹ ਸਮੂਥਲੀ ਚੱਲਦੀ ਰਹੇ, ਪਰ ਇਹਨਾਂ ਕੋਲ ਕੋਈ EMPLOYEE ਹੀ ਨਹੀਂ ਸੀਗਾ ਤੇ ਧੋਬੀ ਨੂੰ ਉੱਥੇ ਬਿਠਾ ਦਿੱਤਾ ਆਕਸੀਜਨ ਪਲਾਂਟ ਦੇਖਣ ਦੇ ਲਈ, ਤੇ ਉਸ ਤੋਂ ਬਾਅਦ ਤੇ ਨਾ ਹੀ ICU ਦੇ ਵਿੱਚ ਅਲਾਰਮ ਵੱਜਿਆ। ਤੇ ਹੁਣ ਇੱਥੇ ਇੱਕ ਇਹ ਸਵਾਲ ਉੱਠਦਾ ਹੈ ਕਿ ਆਕਸੀਜਨ ਦਾ ਪ੍ਰੈਸ਼ਰ ਘੱਟ ਕਿਉਂ ਹੋਇਆ? ਆਕਸੀਜਨ ਦਾ ਪ੍ਰੈਸ਼ਰ ਇਸ ਕਰਕੇ ਘੱਟ ਹੋਇਆ ਕਿ ਜਿਹੜਾ ਕੰਪਰੈਸਰ ਹੁੰਦਾ ਉਹਦੇ ਵਿੱਚੋਂ ਜਿਹੜੀ ਕੂਲਿੰਗ ਆਇਲ ਹੈ ਉਹ ਲੀਕੇਜ ਹੋ ਗਈ। ਯਾਨੀ ਕਿ ਜਿਵੇਂ ਆਪਣੇ ਘਰਾਂ ਦੇ ਵਿੱਚ ਕੰਪਰੈਸਰ ਹੁੰਦੇ ਨੇ, ਫਰਿੱਜ ਦਾ ਕੰਪਰੈਸਰ ਕਹਿ ਲਓ ਜਾਂ ਫਿਰ AC ਦਾ ਕੰਪਰੈਸਰ ਕਹਿ ਲਓ, ਉਹਦੇ ਵਿੱਚ ਜਿਹੜੀ ਖਰਾਬੀ ਆਈ ਜਿਸ ਕਾਰਨ ਜਿਹੜੀ ਆਕਸੀਜਨ ਦਾ ਲੈਵਲ ਸੀ ਉਹ ਘਟ ਗਿਆ ਤੇ ਆਕਸੀਜਨ ਅੱਗੇ ਨਹੀਂ ਪਹੁੰਚ ਸਕੀ। ਤਾਂ ਇਹ ਵੱਡੇ ਕਾਰਨਾਂ ਕਾਰਨ ਜਿਹੜਾ Jalandhar ਦੇ ਵਿੱਚ 3 ਲੋਕਾਂ ਨੂੰ ਆਪਣੀ ਜਾਨ ਗਵਾਣੀ ਪਈ ਹੈ, ਜਿਹੜੇ ਕਿ ਸਰਕਾਰ ਦੇ ਉੱਤੇ ਭਰੋਸਾ ਕਰਕੇ ਸਿਵਲ ਹਸਪਤਾਲ ਦੇ ਵਿੱਚ ਆਏ ਸੀਗੇ ਆਪਣਾ ਇਲਾਜ ਕਰਾਉਣ ਦੇ ਲਈ, ਪਰ ਉਹਨਾਂ ਦਾ ਇਲਾਜ ਹੁੰਦੇ ਹੁੰਦੇ ਰਸਤੇ ਦੇ ਵਿੱਚ ਹੀ ਸਰਕਾਰ ਕਹਿ ਲਓ ਜਾਂ ਫਿਰ ਇੱਥੇ ਤੁਸੀਂ ਹਸਪੀਟਲ ਦੀ ਨਾਕਾਮੀ ਕਹਿ ਲਓ, ਉਹਦੇ ਕਾਰਨ ਉਹਨਾਂ ਨੂੰ ਆਪਣੀ ਜਾਨ ਗਵਾਣੀ ਪੈ ਚੁੱਕੀ ਹੈ। ਤੇ ਹੁਣ ਵਿਰੋਧੀਆਂ ਨੇ ਤਾਂ ਸਵਾਲ ਚੱਕਣੇ ਨੇ, ਵਿਰੋਧੀਆਂ ਦਾ ਕੰਮ ਹੈ ਸਵਾਲ ਚੱਕਣਾ, ਸਰਕਾਰ ਨੂੰ ਸ਼ੀਸ਼ਾ ਦਿਖਾਣਾ, ਜਿਸ ਦੇ ਵਿੱਚ ਪ੍ਰਗਟ ਸਿੰਘ ਹੋਰਾਂ ਨੇ ਕਿਹਾ ਕਿ ਇਹ ਸਿਸਟਮ ਦਾ ਕਤਲ ਹੈ। ਉਧਰ ਹੀ ਸੁਖਬੀਰ ਸਿੰਘ ਬਾਦਲ ਨੇ ਵੀ ਅਰਵਿੰਦ ਕੇਜਰੀਵਾਲ ਦੇ ਉੱਤੇ ਨਿਸ਼ਾਨਾ ਸਾਧਦੇ ਕਿਹਾ ਕਿ ਇਹ ਮਰਡਰ ਹੈ, ਇਹਦੀ ਜ਼ਿੰਮੇਵਾਰੀ ਇਹਨਾਂ ਨੂੰ ਲੈਣੀ ਚਾਹੀਦੀ ਹੈ ਤੇ ਹੁਣ ਇਸ ਦੇ ਉੱਤੇ ਕਾਰਵਾਈ ਜ਼ਰੂਰ ਕਰਨੀ ਚਾਹੀਦੀ ਹੈ ਕਿ ਆਖਿਰਕਾਰ ਦਿੱਲੀ ਮਾਡਲ ਦਾ ਡੰਕਾ ਜਾਂ ਦਿੱਲੀ ਮਾਡਲ ਦਾ ਢੋਲ ਵਜਾ ਕੇ ਰੋਲਾ ਪਾਉਣ ਵਾਲੇ ਜਿਹੜੇ ਲੀਡਰ ਨੇ ਉਹਨਾਂ ਨੇ ਕਿਉਂ ਨਹੀਂ Jalandhar ਦੇ ਹਸਪਤਾਲ ਦੇ ਵਿੱਚ ਇੰਜੀਨੀਅਰ ਪ੍ਰੋਵਾਈਡ ਕਰਾਇਆ, ਕਿਉਂ ਨਹੀਂ ਆਪਰੇਟਰ ਆਕਸੀਜਨ ਵਾਲੇ ਪ੍ਰੋਵਾਈਡ ਕਰਾਏ ਅਤੇ ਕਿਉਂ ਨਹੀਂ ਸਮੇਂ ਸਿਰ ਸਾਰੀਆਂ ਚੈੱਕ ਕੀਤੀਆਂ ਗਈਆਂ ਕਿ ਅਲਾਰਮ ਵੱਜਦਾ ਹੈ ਜਾਂ ਫਿਰ ਨਹੀਂ ਵੱਜਦਾ। ਅਸੀਂ ਘਰਾਂ ਦੇ ਵਿੱਚ ਟੈਂਕੀਆਂ ਸਾਫ਼ ਕਰਾਉਂਦੇ ਹਾਂ ਤੇ ਉਹਦੇ ਵਿੱਚ ਵੀ ਜਿਹੜਾ ਅਲਾਰਮ ਲੱਗਾ ਹੁੰਦਾ ਉਹਦੇ ਤੇ ਵੀ ਡੇਟ ਪਾਈ ਜਾਂਦੀ ਹੈ ਕਿ 6 ਮਹੀਨੇ ਬਾਅਦ ਤੁਹਾਨੂੰ ਇਹਦਾ ਚੈੱਕ ਕਰਾਉਣਾ ਪਏਗਾ ਕਿ ਇਹ ਠੀਕ ਹੈ ਜਾਂ ਨਹੀਂ ਹੈ, ਵੱਜਦਾ ਵੀ ਹੈ ਜਾਂ ਨਹੀਂ ਵੱਜਦਾ। ਤਾਂ ਇਹ ਵਾਲੀਆਂ ਜਿਹੜੀਆਂ ਚੈਕਿੰਗ, ਰੂਟੀਨ ਚੈਕਿੰਗਸ ਹੁੰਦੀਆਂ ਨੇ, ਇੱਥੇ ਕਿਉਂ ਨਹੀਂ ਕੀਤੀ ਗਈ, ਕਿਹਦੀ ਜ਼ਿੰਮੇਵਾਰੀ ਸੀਗੀ, ਕਿੰਨੇ ਆਪਣੀ ਡਿਊਟੀ ਸਹੀ ਤਰ੍ਹਾਂ ਨਹੀਂ ਨਿਭਾਈ, ਹੁਣ ਇਸ ਦੇ ਉੱਤੇ ਕਾਰਵਾਈ ਕਰਨ ਦੇ ਜਿਹੜੇ ਸਵਾਲ ਨੇ ਉਹ ਉੱਠ ਰਹੇ ਨੇ। ਤੇ ਹੁਣ ਰਿਪੋਰਟ ਪੇਸ਼ ਕਰਨ ਵਾਲੇ ਅਫਸਰਾਂ ਨੇ ਕਿਹਾ ਕਿ ਜਲਦ ਤੋਂ ਜਲਦ ਅਸੀਂ ਇਸ ਦੇ ਉੱਤੇ ਕਾਰਵਾਈ ਕਰਾਂਗੇ। ਖੈਰ, ਹੁਣ ਵੇਖਣਾ ਹੋਵੇਗਾ ਕਿ ਇਸ ਦੇ ਉੱਤੇ Jalandhar ਸਿਵਲ ਹਸਪਤਾਲ ਕਾਂਡ ਦੇ ਉੱਤੇ ਕੀ ਕਾਰਵਾਈ ਹੁੰਦੀ ਹੈ ਜਾਂ ਫਿਰ ਇਹ ਵੀ ਠੰਡੇ ਬਸਤੇ ਦੇ ਵਿੱਚ ਜਿਹੜੀ ਰਿਪੋਰਟ ਹੈ ਉਹ ਚਲੇ ਜਾਏਗੀ। ਜਵਾਬਦੇਹੀ ਕਿਸੇ ਦੀ ਨਹੀਂ, ਪਰ 3 ਲੋਕਾਂ ਦੀ ਜਿਹੜੀ ਹੈ ਜਾਨ ਗਵਾਣੀ ਪੈ ਗਈ ਹੈ ਤੇ ਉਹਨਾਂ ਦਾ ਬਿਨਾਂ ਪੋਸਟਮਾਰਟਮ ਕੀਤੇ ਵੀ ਉਹਨਾਂ ਨੂੰ ਹਸਪਤਾਲ ਤੋਂ ਉਹਨਾਂ ਦੇ ਘਰ ਉਹਨਾਂ ਦੀ ਬੋਡੀ ਨੂੰ ਭੇਜ ਦਿੱਤਾ ਗਿਆ, ਤੇ ਤਾਂ ਕਿ ਇੱਥੇ ਤੱਕ ਕੋਈ ਵੀ ਗੱਲ ਨਿਕਲ ਕੇ ਸਾਹਮਣੇ ਨਾ ਆ ਸਕੇ। ਤੇ ਕਈ ਤੱਥ ਅਜੇ ਤੱਕ ਸਾਹਮਣੇ ਆਣੇ ਬਾਕੀ ਨੇ, ਪਰ ਆ ਪਹਿਲੀ ਰਿਪੋਰਟ ਦੇ ਵਿੱਚ ਇਹ 3 ਜਿਹੜੀਆਂ ਅਣਗਹਿਲੀਆਂ ਨੇ ਉਹ ਸਾਹਮਣੇ ਆਈਆਂ, ਜਿਹਦੇ ਵਿੱਚ ਇੱਕ ਪਹਿਲਾਂ ਤਾਂ ਕੰਪਰੈਸਰ ਦੀ ਕੂਲਿੰਗ ਆਇਲ ਜਿਹੜਾ ਲੀਕ ਹੋਇਆ, ਉਸ ਤੋਂ ਬਾਅਦ ਆਪਰੇਟਰ ਨਹੀਂ ਸੀਗਾ, ਆਪਰੇਟਰ ਦੀ ਜਗ੍ਹਾ ਧੋਬੀ ਨੂੰ ਡਿਊਟੀ ਦੇ ਕੇ ਚਲਾ ਗਿਆ, ਉਸ ਤੋਂ ਬਾਅਦ ਅਲਾਰਮ ICU ਦਾ ਉਹ ਵੀ ਖਰਾਬ ਸੀਗਾ। ਪਰ ਇੱਥੇ ਹੁਣ ਕਿਸ ਦੀ ਜ਼ਿੰਮੇਵਾਰੀ ਬਣਦੀ ਹੈ, ਕਿ ਭਗਵੰਤ ਸਰਕਾਰ ਇਹਦੇ ਤੇ ਐਕਸ਼ਨ ਲੈਂਦੀ ਹੈ, ਉਹ ਆਉਣ ਵਾਲਾ ਸਮਾਂ ਹੀ ਦੱਸੇਗਾ। ਖੈਰ, ਤੁਹਾਡਾ ਕੀ ਕੁਝ ਕਹਿਣਾ ਹੈ ਇਸ ਸਾਰੇ ਸਿਸਟਮ ਦੀ ਅਣਗਹਿਲੀਆਂ ਬਾਰੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ। ਤੇ crime chart ਦੀ ਸਟੋਰੀ ਦੇ ਵਿੱਚ ਅੱਜ ਇਸ ਲਈ ਅਸੀਂ ਇਹ ਕਹਾਣੀ ਤੁਹਾਡੇ ਸਾਹਮਣੇ ਪੇਸ਼ ਕੀਤੀ ਕਿਉਂਕਿ ਇਹ ਸਿਸਟਮ ਦਾ ਕੀਤਾ ਹੋਇਆ ਮਰਡਰ ਹੈ।